ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਨਾਲ ਸੰਦੀਪ ਸਿੰਘ ਪਿੰਡ ਬੁਰਜ ਮਹਿਮਾ ਹੋਣਗੇ, ਜ਼ਿਲ੍ਹਾ ਬਠਿੰਡਾ, ਤੇ ਗੱਲਬਾਤ ਕਰਦੇ ਆਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਹੋਰ ਠੀਕ ਹੋ ਜੀ?
ਬਹੁਤ ਵਧੀਆ ਬਾਈ।
ਅੱਛਾ, ਤੁਸੀਂ ਹੁਣ ਜਿਵੇਂ ਗ੍ਰਾਮ ਪੰਚਾਇਤ ਬੁਰਜ ਮਹਿਮਾ ਦੇ ਵਿੱਚ ਹਿੱਸਾ ਹੈਗੇ ਹੋ?
ਹਾਂਜੀ।
ਤਾਂ ਕਿੱਦਾਂ ਚੱਲ ਰਿਹਾ ਪੰਚਾਇਤ ਦਾ ਕੰਮ?
ਬਹੁਤ ਵਧੀਆ ਚੱਲ ਰਿਹਾ ਜੀ। ਸਾਡੀ ਪੰਚਾਇਤ ਵਧੀਆ ਇਕੱਠੀ ਰਿਹਾ, ਇੱਕ ਗੱਠ ਜੋੜ ਆ ਵਧੀਆ। ਸਾਡੇ 'ਚ ਵਧੀਆ ਸੂਝਵਾਨ ਮੈਂਬਰ ਆ, ਛੋਟੀ ਉਮਰ ਦੇ ਮੈਂਬਰ ਆ। ਮੇਰੀ ਵੀ ਖੁਦ ਦੀ ਵਾਈਫ ਆ, ਉਹ ਹਰਪ੍ਰੀਤ ਕੌਰ ਆ ਉਹਨਾਂ ਦਾ ਨਾਮ, ਉਹ ਮੌਜੂਦਾ ਪੰਚਾਇਤ ਮੈਂਬਰ ਆ।
ਕੀ ਕੀ ਕੰਮ ਕਰਵਾ ਰਹੇ ਹੋ ਹੁਣ, ਕੀ ਕੀ ਕੰਮ ਚੱਲ ਰਿਹਾ ਪਿੰਡ 'ਚ?
ਸਾਡੇ ਬਾਈ ਜੀ ਪੰਚਾਇਤ ਘਰ ਬਣ ਰਿਹਾ ਹੈਗਾ, ਆਂਗਣਵਾੜੀ ਬਣ ਰਹੀ ਹੈ ਬਹੁਤ ਵਧੀਆ। ਤੇ ਦੂਜਾ ਨੰਬਰ ਵੀ ਜਿਵੇਂ ਮੈਂ ਯੂਥ ਦਾ ਪ੍ਰਧਾਨ ਆ ਤੇ ਮੈਂਬਰ ਹੋਣ ਦੇ ਨਾਲ ਨਾਲ, ਮਤਲਬ ਮੇਰੀ ਵਾਈਫ ਮੈਂਬਰ ਆ, ਪਰ ਦੇਖ ਰੇਖ ਸਾਰਾ ਮੈਂ ਹੀ ਦੇਖਦਾ। ਤੇ ਗਰਾਊਂਡ ਵਾਲੇ ਮੁੰਡੇ ਆ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ, ਸਾਡੀ ਉੱਥੇ ਇਹੀ ਗੱਲਬਾਤ ਹੋਈ ਸੀ ਵੀ ਜੇ ਆਪਣੇ ਚੋਂ ਕੋਈ ਬੰਦਾ ਇਸ ਚੀਜ਼ 'ਚ ਜਾਊਗਾ ਤਾਂ ਆਪਾਂ ਇਸ ਬਾਰੇ ਸੋਚ ਸਕਦੇ ਹਾਂ। ਤੇ ਉਸੇ ਤਰ੍ਹਾਂ ਹੀ ਜਿਹੜੇ ਹਿਸਾਬ ਨਾਲ ਅਸੀਂ ਮੰਨ ਲਓ ਵੀ ਇੱਧਰ ਮੈਂ ਆਇਆ, ਅਸੀਂ ਸਰਪੰਚ ਸਾਹਿਬ ਨਾਲ ਵਧੀਆ ਸਾਡਾ, ਅਸੀਂ ਇੱਕ ਮਤੇ ਵਗੈਰਾ ਪਾ ਕੇ ਸਾਨੂੰ ਗਰਾਊਂਡ ਭਗਵੰਤ ਮਾਨ ਸਾਹਿਬ ਨੇ ਦਿੱਤੇ ਨੇ ਸਾਨੂੰ। ਤੇ ਸਾਡੇ ਬਲਾਕ ਪੱਧਰ ਦਾ ਪਹਿਲਾਂ ਵੀ ਸੀਗਾ ਸਟੇਡੀਅਮ, ਹੁਣ ਵੀ ਉਹਦੇ ਚ 40-45 ਲੱਖ ਰੁਪਏ ਦੀ ਗ੍ਰਾਂਟ ਆਈ ਆ ਤੇ ਉਹ ਬਹੁਤ ਵਧੀਆ ਸਟੇਡੀਅਮ ਬਣਨਾ ਗਾ। ਉਹ ਬਣਨਾ ਐ ਸੀ ਵੀ ਅੱਗੇ ਜਿਹੜੇ ਕੋਈ ਮੈਂਬਰ ਸਰਪੰਚ ਹੁੰਦੇ ਸੀਗੇ, ਉਹ ਏਜ ਵੱਧ ਦੇ ਲਾ ਲਓ ਚਾਹੇ ਤਾਂ, ਤੇ ਵੀ ਉਹ ਇੰਨਾ ਇੱਧਰ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਹੁੰਦਾ ਸੀ, ਉਹੀ ਪਿੰਡਾਂ ਦੇ ਰੌਲੇ, ਗਲੀਆਂ ਨਾਲੀਆਂ ਉੱਥੇ ਹੀ ਸੀਗੇ। ਪਰ ਜਿੰਨੇ ਹੁਣ ਸਾਡੇ ਚ ਸਾਰੇ ਨੌਜਵਾਨ ਹੀ ਮੁੰਡੇ ਬਣੇ ਹੋਏ ਆ ਮੈਂਬਰ ਸਰਪੰਚ, ਤੇ ਵਧੀਆ ਗਾ। ਤੇ ਗਰਾਊਂਡ ਦਾ ਇੱਕ ਵਧੀਆ ਗ੍ਰਾਂਟ ਪਾਸ ਹੋਈ ਆ, ਗਰਾਊਂਡ ਬਣ ਰਿਹਾ ਹੈਗਾ। ਬਾਕੀ ਜਿਵੇਂ ਸਾਡੇ ਜਿੰਮ ਦੀ ਅਸੀਂ ਸਾਡੇ ਹਲਕਾ ਇੰਚਾਰਜ ਆ, ਉਹਨਾਂ ਨੂੰ ਜਿੱਤਿਆ ਹੋਇਆ ਹੈਗਾ, ਸਾਡੀ ਜਿੰਮ ਵੀ ਵਧੀਆ ਤਰੀਕੇ ਦੀ ਤਿਆਰ ਕਰਾਂਗੇ, ਪ੍ਰੋਫੈਸ਼ਨਲ ਜਿੰਮ, ਐ ਨਹੀਂ ਵੀ ਜਿਵੇਂ ਸਰਕਾਰੀ ਅੱਗੇ ਸਮਾਨ ਆਉਂਦਾ ਸੀ, ਲੱਖ ਰੁਪਏ ਦਾ 5-4 ਮਹੀਨੇ ਬਾਅਦ ਉਹ ਜਾਂ ਫੇਰ ਉਹ ਖਰਾਬ ਹੋ ਜਾਂਦਾ ਸੀ।
ਆਹੋ, 5-4 ਮਹੀਨਿਆਂ ਬਾਅਦ ਉੱਥੇ ਤੇ ਤੁਸੀਂ ਕਿਹੜੀ ਗੇਮ ਲਾਉਂਦੇ ਸੀ ਫਿਰ?
ਮੈਂ ਬਾਈ ਜੀ 2012-13 ਤੋਂ ਸਟਾਰਟ ਕਰੀ ਸੀ ਜਿੰਮ।
ਅੱਛਾ।
ਹਾਂਜੀ, ਮੈਂ ਰੈਗੂਲਰ ਹੀ ਮੇਰੀ ਜਿੰਮ ਚੱਲਦੀ ਜਾ ਰਹੀ ਹੈ।
ਅੱਛਾ।
ਹਾਂਜੀ।
ਤੇ ਹੁਣ ਜਿਹੜੇ ਸਰਕਾਰ ਨੇ ਯੂਥ ਕਲੱਬ ਬਣਾਏ, ਉਹਦੇ 'ਚ ਤੁਸੀਂ?
ਹਾਂਜੀ, ਜਿਹੜੇ ਸਰਕਾਰ ਨੇ 21 ਮੈਂਬਰੀ ਕਮੇਟੀਆਂ ਯੂਥ ਕਲੱਬ ਬਣਾਏ ਨੇ।
ਹਰੇਕ ਪਿੰਡ 'ਚ 21 ਮੈਂਬਰੀ ਹੈ?
21 ਮੈਂਬਰੀ, ਹਾਂਜੀ।
ਉਹ 'ਚ ਕੀ ਕੰਮ ਕਰਦੇ ਹੋ ਤੁਸੀਂ?
ਉਹਦੇ ਚ ਬਾਈ ਜੀ ਆਪਣੇ ਚਾਰ ਪੰਜ ਕੰਮ ਆ ਜਾਂਦੇ ਨੇ। ਮੰਨ ਲਓ ਸਪੋਰਟਸ ਦਾ ਤਾਂ ਮੇਨ ਆ ਹੀ ਗਿਆ, ਉਹਦੇ ਚ ਹੋਰ ਵੀ ਜਿਵੇਂ ਸਾਨੂੰ ਟ੍ਰੇਨਿੰਗਾਂ ਲੱਗੀਆਂ, ਸਾਨੂੰ ਉਹਦੇ ਚ ਸਮਝਾਇਆ ਗਿਆ ਵੀ ਕੋਈ ਵੀ ਆਵਾਜ਼, ਜਿਵੇਂ ਵੀ ਕੋਈ ਗਾਉਣ ਸੰਬੰਧੀ ਕਿਸੇ ਕੋਲੇ ਕੋਈ ਵੀ ਹੁਨਰ ਆ, ਉਹਨੂੰ ਆਪਾਂ ਅੱਗੇ ਲੈ ਕੇ ਆਉਣਾ ਉਹ ਕਲੱਬਾਂ 'ਚ।
ਅੱਛਾ।
ਠੀਕ ਹੈ ਜੀ, ਮੇਨ ਸਾਫ ਸਫਾਈ ਦਾ, ਨਸ਼ੇ ਵਿਰੁੱਧ ਪੂਰਾ ਮੰਨ ਲਓ ਸਕੰਜਾ ਕੱਸਿਆ ਵੀ ਆਪਦੇ ਦੇਖ ਰਹੇ ਵੀ ਪਿੰਡ 'ਚ ਕੀ ਚੱਲ ਰਿਹਾ ਸਿਸਟਮ, ਜੇ ਕੋਈ ਨਸ਼ਾ ਨੁਸ਼ਾ ਜ਼ਿਆਦਾ ਹੁੰਦਾ ਤਾਂ ਉਸ ਤੇ ਕੰਟਰੋਲ ਕਰਨਾ।
ਅੱਛਾ, ਜਿਹੜੇ ਬੰਦੇ ਨਸ਼ਾ ਕਰਦੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹੋ?
ਹਾਂਜੀ।
ਅੱਛਾ।
ਬਾਕੀ ਸਾਡੇ ਥੋੜਾ ਜਿਵੇਂ ਵੀ ਹੁਣ ਸਿਸਟਮ ਬਹੁਤ ਅੱਗੇ ਨਾਲੋਂ ਫਰਕ ਆ।
ਅੱਛਾ।
ਹਾਂ, ਜਿਵੇਂ ਭਗਵੰਤ ਮਾਨ ਸਾਹਿਬ ਨੇ ਇਹ ਚਲਾਇਆ ਸੀਗਾ ਯੁੱਧ ਨਸ਼ਾ ਵਿਰੁੱਧ, ਉਹਦੇ ਨਾਲ ਕਾਰਨ ਕਾਫੀ ਰੋਕ ਲੱਗੀ ਹੋਈ ਹੈ ਨਸ਼ਾ ਵੀ ਜਮਾ ਖਤਮ ਤਾਂ ਨਹੀਂ ਹੋਇਆ ਪਰ ਕੰਟਰੋਲ ਹੈ ਅੱਗੇ ਨਾਲੋਂ ਬਹੁਤ ਜ਼ਿਆਦਾ ਕੰਟਰੋਲ।
ਪੁਲਿਸ ਨਾਲ ਵੀ ਗੱਲਬਾਤ ਹੁੰਦੀ ਰਹਿੰਦੀ?
ਹਾਂਜੀ, ਜਿਵੇਂ ਸਾਡੇ ਚੌਂਕੀ ਥਾਣੇ ਜਾਂਦੇ ਰਹਿੰਦੇ ਆ ਤਾਂ
ਨਸ਼ਿਆਂ ਬਾਰੇ ਜਾਂ ਉਹ ਕੋਈ ਮੁੰਡੇ ਨਸ਼ਾ ਛੱਡਣ ਵਾਲੇ ਪਾਸੇ ਵੀ ਜਾ ਰਹੇ ਆ?
ਹਾਂਜੀ, ਅੱਗੇ ਨੂੰ ਫਰਕ ਹੈ ਜੀ। ਜਿਵੇਂ ਉਹ ਫਿਰ ਅੱਗੇ ਪੰਚਾਇਤਾਂ ਨੂੰ ਹੁਣ ਇਹ ਚੀਜ਼ਾਂ ਦਿੱਤੀਆਂ ਗਈਆਂ ਵੀ ਯਾਰ ਜੇ ਕੋਈ ਆਪਣਾ ਹੈਗਾ ਬੰਦਾ ਘਰ ਦਾ ਛੱਡਣਾ ਚਾਹੁੰਦਾ ਤਾਂ ਸੈਂਟਰ ਖੁੱਲੇ ਆ ਉੱਥੇ, ਮੰਨ ਲਓ ਉਹਨਾਂ ਨੂੰ ਚੰਗੀ ਮੈਡੀਸਨ ਵੀ ਮਿਲਦੀ ਹੈ ਸਰ।
ਤੇ ਕਿਸ ਤਰ੍ਹਾਂ ਦਾ ਤੁਸੀਂ ਸੋਚਦੇ ਹੋ ਵੀ ਪਿੰਡ 'ਚ ਕੰਮ ਹੋਵੇ ਜਾਂ ਤਾਂ ਕਰਕੇ ਜਿਹੜਾ ਹੈ ਸਾਡਾ ਪਿੰਡ ਵਧੀਆ ਬਣੇ?
ਦੇਖੋ ਜੀ, ਸਾਡਾ ਪਿੰਡ ਬਠਿੰਡਾ ਦਿਹਾਤੀ ਤੁਹਾਨੂੰ ਪਤਾ ਹੀ ਆ ਵੀ ਪਿਛੜਿਆ ਹੋਇਆ ਹੀ ਆ, ਤੇ ਪਰ ਜਿਹੜੇ ਹਿਸਾਬ ਨਾਲ ਐਤਕੀ ਪੰਚਾਇਤ ਬਣੀ ਹੈ, ਸਾਡੀ ਪੰਚਾਇਤ ਬਣੀ ਨੂੰ 1 ਸਾਲ ਤੇ 3 ਮਹੀਨੇ ਹੋਏ ਨੇ, ਤੇ ਉਹਦੇ ਹਿਸਾਬ ਨਾਲ ਸਾਡੇ ਪਿੰਡ 'ਚ ਅਸੀਂ ਬਹੁਤ ਵਧੀਆ ਕੰਮ ਕਰਾ ਰਹੇ ਹਾਂ। ਜਿਵੇਂ ਸਾਡੇ ਹੁਣ ਸੜਕਾਂ ਦੁਬਾਰਾ ਬਣ ਰਹੀਆਂ ਵਾ ਸਾਰੀਆਂ, ਤੇ ਪੰਚਾਇਤ ਘਰ ਬਣ ਰਿਹਾ ਵਾ, ਆਂਗਣਵਾੜੀ ਬਣ ਰਹੀ ਆ, ਤੇ ਸਟੇਡੀਅਮ ਦਾ 40-42 ਲੱਖ ਰੁਪਇਆ ਉਹ ਹੋ ਗਿਆ, ਪਾਸ ਹੋ ਗਿਆ, ਉਹਦੀ ਸਾਰੀ ਸਟਾਰਟ ਹੋ ਗਈ ਤੇ ਵਧੀਆ ਮੰਨ ਲਓ ਵੀ ਹੈਗਾ।
ਠੀਕ ਹੈ, ਹੋਰ ਕੁਝ ਕਹਿਣਾ ਤੁਸੀਂ?
ਨਹੀਂ ਜੀ, ਬਸ ਧੰਨਵਾਦ।
ਚਲੋ, ਧੰਨਵਾਦ।